ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਕਸ਼ਮੀਰ ਸਿੰਘ ਹੈ ਜੀ ਤੇ ਮੈਨੂੰ ਪਾਰਟੀ ਦੇ ਵਿੱਚ ਸਨੀ ਰਤੜਾ ਦੇ ਨਾਮ ਤੋਂ ਜਾਣਿਆ ਜਾਂਦਾ। ਮੈਂ ਇਸ ਏਰੀਆ ਦਾ ਆਮ ਆਦਮੀ ਪਾਰਟੀ ਤੋਂ ਮੈਂ ਬਲਾਕ ਪ੍ਰਧਾਨ ਹਾਂ ਜੀ ਇੱਥੇ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਮਸਲਾ ਅ, ਮੰਦਿਰ ਦੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਹੈਗਾ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹ ਜਿਹੜਾ ਮੰਦਿਰ ਦਾ ਮਸਲਾ ਸੀਗਾ, ਪਹਿਲੋਂ ਤੇ ਮੈਂ ਚੀਜ਼ ਕਹਾਂਗਾ, ਜਿਹੜਾ ਮੰਦਿਰ ਸੀਗਾ ਇਹ ਧਾਰਮਿਕ ਚੀਜ਼ ਹੈਗੀ ਹੈ, ਸਾਰੇ ਇਹ ਪਿੰਡ ਦਾ ਸਾਂਝੀ ਚੀਜ਼ ਸੀਗੀ। ਇਹਦੇ ਵਿੱਚ ਬਿਨਾਂ ਪੁੱਛੇ ਇੱਕ ਬੰਦਾ ਮਿੱਟੀ ਕਿੱਦਾਂ ਚੁਕਾ ਸਕਦਾ ਵਾ? ਜਦੋਂ ਮਿੱਟੀ ਚੁਕਾਉਣ ਲੱਗੇ ਗਿਆ, ਉਸ ਤੋਂ ਬਾਅਦ ਸਾਡੇ ਸਰਪੰਚ ਸਾਹਿਬ ਉੱਥੇ ਗਏ, ਉਹਨਾਂ ਨੇ ਰੋਕਿਆ ਵਾ ਕਿ ਮਿੱਟੀ ਨਾ ਚੁਕਾਈ ਜਾਵੇ, ਇਹ ਸਾਂਝੀ ਜਗ੍ਹਾ ਵਾ ਤੇ ਇਹਦੀ ਮਿੱਟੀ ਤੁਸੀਂ ਕਿਉਂ ਚੁਕਾ ਰਹੇ ਹੋ? ਤਾਂ ਉਲਟ ਐਲੀਗੇਸ਼ਨ ਇਹਨਾਂ ਤੇ ਲਾਇਆ ਜਾ ਰਿਹਾ ਜੀ ਮ- ਸਰਪੰਚ ਕਬਜ਼ਾ ਕਰ ਰਿਹਾ, ਜਦ ਕਿ ਕਬਜ਼ਾ ਨਹੀਂ ਕਰ ਰਹੇ। ਇਹ ਮੰਦਿਰ ਦੀ ਜ਼ਮੀਨ ਵਾਸਤੇ, ਮੰਦਿਰ ਵਾਸਤੇ ਹੀ ਸਾਰਾ ਕੁਝ ਕੀਤਾ ਜਾ ਰਿਹਾ ਜੀ ਕਿ ਮੰਦਿਰ ਦਾ ਕੁਝ ਬਣਾਇਆ ਜਾਵੇ।
ਆਮ ਆਦਮੀ ਪਾਰਟੀ ਦੇ ਜਿਹੜੇ ਅ, ਸਰਪੰਚ ਸਾਹਿਬ ਤੇ ਕਹਿ ਕੇ ਇਲਜ਼ਾਮ ਲਾਏ ਜਾਂਦੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ ਬੇਬੁਨਿਆਦੀ ਹੈ ਜੀ ਸਾਰੇ ਇਲਜ਼ਾਮ।
ਜਿਹੜਾ ਬਿੱਲਾ ਬਲੈਕੀ ਦੇ ਇਲਜ਼ਾਮ ਲਾਏ ਜਾ ਰਹੇ ਨੇ?
ਬਿਲਕੁਲ ਜੀ, ਉਹ ਵੀ ਬੇਬੁਨਿਆਦ ਹੈ। ਤੁਸੀਂ ਸਾਡੇ ਤੋਂ ਇਲਾਵਾ ਸਾਰੇ ਪਿੰਡ ਦੇ ਵਿੱਚ ਜਿੰਨੀ ਵੀ ਹਿੰਦੂ ਕਮਿਊਨਿਟੀ ਹੈਗੀ, ਸਾਰਿਆਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਇਹ ਜਿਹੜੇ ਉਹਨਾਂ ਨੇ ਆਰੋਪ ਲਾਏ ਨੇ ਸਾਰੇ ਬੇਬੁਨਿਆਦ ਹੈਗੇ ਨੇ।
ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੋ ਕਰਾਂਗੇ ਪ੍ਰਸ਼ਾਸਨ ਕੋਲ ਕਿ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇੱਦਾਂ ਦੇ ਅਨਸਰ ਜਿਹੜੇ ਹੁੰਦੇ ਆ ਉਹ ਹਮੇਸ਼ਾ ਜਿਹੜੇ ਭਾਈਚਾਰਾ ਹੁੰਦਾ ਉਹਨੂੰ ਖਰਾਬ ਕਰਦੇ ਨੇ। ਕਿਉਂਕਿ ਇਸ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਹੈ, ਇਸ ਪਿੰਡ ਦੇ ਵਿੱਚ ਮੰਦਿਰ ਵੀ ਹੈ, ਪੁਰਾਣੀ ਮਸਜਿਦ ਵੀ ਹੈ, ਸਾਰੀ ਕਮਿਊਨਿਟੀਆਂ ਜਿਹੜੀਆਂ ਇਕੱਠੀਆਂ ਰਲ ਮਿਲ ਕੇ ਰਹਿੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਅੱਜ ਜਿੰਨਾ ਵੀ ਭਾਈਚਾਰਾ ਆਇਆ, ਮੈਂ ਸਗੋਂ ਤੁਹਾਡੇ ਮੀਡੀਆ ਰਾਹੀਂ ਕਹੂੰਗਾ ਸਾਰੇ ਭਾਈਚਾਰੇ ਨੂੰ ਦਿਖਾਇਆ ਜਾਵੇ, ਕਿਉਂਕਿ ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ ਸਾਰੇ ਇੱਥੇ ਇਕੱਠੇ ਰਹਿੰਦੇ ਨੇ। ਪਰ ਇਸ ਬੰਦੇ ਨੇ ਇਹ ਜਿਹੜੇ ਬੇਬੁਨਿਆਦ ਇਲਜ਼ਾਮ ਲਾ ਕੇ ਸਰਪੰਚ ਸਾਹਿਬ ਤੇ ਤੇ ਪਾਰਟੀ ਦੇ ਕੀਤੇ, ਇਸ ਚੀਜ਼ ਦੀ ਸਖਤ ਨਿੰਦਾ ਕਰਦੇ ਹਾਂ।
ਯਾਨੀ ਧਾਰਮਿਕ ਭਾਵਨਾ ਨੂੰ ਛੇੜਛਾੜ।
ਠੇਸ ਪਹੁੰਚਾਇਆ ਗਿਆ ਜੀ, ਬਿਲਕੁਲ ਪਹੁੰਚਾਇਆ ਗਿਆ।
ਪ੍ਰਧਾਨ ਜੀ, ਗੱਲ ਹੋਰ ਆਉਂਦੀ ਆ, ਤੁਸੀਂ ਸਾਰੇ ਮੋਹਤਬਾਰ, ਮੰਦਰ ਦੀ ਜ਼ਮੀਨ ਆ ਤੇ ਅੱਜ ਤੱਕ ਕੋਈ ਅਤਾ ਪਤਾ ਨਹੀਂ, ਨਾ ਉਹਦਾ ਠੇਕਾ ਮਿਲ ਰਿਹਾ ਮੰਦਰ ਨੂੰ, ਲੱਖਾਂ ਰੁਪਇਆ ਠੇਕਾ ਇਕੱਠਾ ਹੋ ਚੁੱਕਾ, ਪੈਂਤੀ ਲੱਖ ਰੁਪਇਆ। ਇਹਦੇ ਬਾਰੇ ਕੀ ਕਹੋਗੇ?
ਇਸ ਬਾਰੇ ਪ੍ਰਸ਼ਾਸਨ ਤੋਂ ਹੀ ਮੰਗ ਕਰਾਂਗੇ ਕਿ ਜਿਹੜਾ ਇਹਨਾਂ ਕੋਲ ਸੱਤ ਸਾਲ ਦਾ ਪੂਰਾ ਹਿਸਾਬ ਲਿਆ ਜਾਵੇ ਜੀ। ਜਿਹੜਾ ਇਹ ਕਹਿ ਰਹੇ ਸੀ ਲੰਗਰ ਲਾਉਣੇ, ਚਾਲੀ ਹਜ਼ਾਰ ਰੁਪਏ ਨੂੰ ਨਾਰਮਲ ਜ਼ਮੀਨ ਵੀ ਕਿੱਲੇ ਦੇ ਠੇਕੇ ਤੇ ਚੜ੍ਹਦੀ ਹੈ ਜੀ। ਅੱਠ ਕਿੱਲੇ ਜ਼ਮੀਨ ਇੱਕ ਹੈ ਜੀ, ਚਾਰ ਕਿੱਲੇ ਦਾ ਟੱਕ ਇੱਕ ਹੈ ਜੀ। ਸ਼ਾਮਲਾਟ ਦੀ ਇਹ ਜ਼ਮੀਨ ਸੀਗੀ, ਮੰਦਰ ਠਾਕਰ ਦੁਆਰਾ ਦੇ ਨਾਮ ਤੇ ਜ਼ਮੀਨ ਸੀਗੀ ਇਹ, ਤੇ ਉਹਦੀ ਗਰਦੌਰੀ ਇਹਨੇ ਮਦਨ ਲਾਲ ਨੇ ਆਪਣੇ ਨਾਂ ਤੇ ਕਰਾਈ ਹੈ। ਤੇ ਅੱਜ ਉਹ ਕਹਿ ਰਿਹਾ ਕਿ ਜ਼ਮੀਨ ਮੇਰੀ ਹੈ, ਤੇ ਉਹਨੂੰ ਸਿਰਫ ਪਾਰਟੀ ਦੇ ਸਰਪੰਚ ਸਾਹਿਬ ਨੇ ਇਹੋ ਜਾ ਕੇ ਰੋਕਿਆ ਕਿ ਮਿੱਟੀ ਨਾ ਚੁੱਕ, ਇਹ ਸਾਂਝੀ ਜਗ੍ਹਾ ਵਾ, ਤੇ ਉਹਨੇ ਕਹਿਤਾ ਜੀ ਮੇਰੇ ਤੇ ਕਬਜ਼ਾ ਕਰ ਰਿਹਾ। ਕੋਈ ਕਬਜ਼ਾ ਨਹੀਂ ਕਰ ਰਿਹਾ, ਬਲਕਿ ਕਬਜ਼ਾ ਛੁਡਾਇਆ ਜਾ ਰਿਹਾ ਵਾ।
ਉਹਨਾਂ ਦੇ ਜਿਹੜੇ ਇਲਜ਼ਾਮ ਤੁਹਾਡੇ ਤੇ ਲਗਾਏ ਜਾ ਰਹੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ?
ਦੇਖੋ ਜੀ, ਇਲਜ਼ਾਮ ਲਾਉਣ ਨੂੰ ਕੀ ਹੈ, ਸਾਰੀ ਸੰਗਤ ਦੱਸੂਗੀ ਇਲਜ਼ਾਮ ਸਹੀ ਹੈ ਕਿ ਝੂਠੇ ਆ। ਤੁਸੀਂ ਪਿੰਡ ਦੇ ਵਿੱਚ ਜਾ ਕੇ ਚੈੱਕ ਕਰੋ, ਅਸੀਂ ਤਾਂ ਸਾਹਮਣੇ ਕਹਿ ਰਹੇ ਸੀ ਤੇ ਬੈਠੇ ਅਸੀਂ ਇੱਥੇ। ਤੁਸੀਂ ਮੰਦਿਰ ਜਾ ਕੇ ਦੇਖੋ, ਜਿੱਥੇ ਮਿੱਟੀ ਚੁਕਾਈ ਹੈ ਉਹ ਜਗ੍ਹਾ ਦੇਖੋ। ਅਸੀਂ ਤਾਂ ਕਹਿੰਦੇ ਕਿ ਉਹ ਪੈਸੇ ਦਾ ਕੱਲੇ ਕੱਲੇ ਦਾ ਹਿਸਾਬ ਹੋਣਾ ਚਾਹੀਦਾ ਤੇ ਮੰਦਿਰ ਦਾ ਕੁਝ ਬਣਨਾ ਚਾਹੀਦਾ।